ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਕੁਝ ਸਿੱਖੀਏ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸਿੱਖਾਂਗੇ ਜੀ ਪੱਤੀਆਂ ਨੂੰ ਹੈਂਡ ਵਰਕ ਨਾਲ ਫਿਲ ਕਰਨਾ। ਇਹਦੇ ਵਿੱਚ ਤੁਹਾਨੂੰ 7 ਕੁ ਤਰ੍ਹਾਂ ਦੀਆਂ ਪੱਤੀਆਂ ਨੇ ਜਿਹੜੀਆਂ ਉਹ ਫਿਲ ਕਰਨੀਆਂ ਦੱਸੀਆਂ ਨੇ ਤੇ ਅਲੱਗ-ਅਲੱਗ ਟਾਂਕਿਆਂ ਨਾਲ ਦੱਸੀਆਂ ਨੇ ਤੇ ਬਹੁਤ ਹੀ ਆਸਾਨ ਨੇ। ਵੈਸੇ ਪੱਤੀਆਂ ਫਿਲ ਕਰਨ ਦੇ ਬਹੁਤ ਤਰੀਕੇ ਨੇ, ਪਰ ਆਪਾਂ 7 ਕੁ ਤਰ੍ਹਾਂ ਦੀਆਂ ਪੱਤੀਆਂ ਇਸ ਵੀਡੀਓ ਵਿੱਚ ਭਰਨੀਆਂ ਦੱਸੀਆਂ ਨੇ। ਇਸ ਤੋਂ ਪਹਿਲਾਂ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸੇ ਸੀਗੇ ਹੈਂਡ ਵਰਕ ਦੇ ਕੁਝ ਬੇਸਿਕ ਸਟਿਚ, ਜਿਨ੍ਹਾਂ ਨਾਲ ਆਪਾਂ ਲਾਈਨਾਂ, ਫੁੱਲਾਂ ਦੀਆਂ ਡੰਡੀਆਂ ਫਿਲ ਕਰ ਸਕਦੇ ਹਾਂ। ਤੇ ਇਹ ਦੇਖੋ ਜੀ, ਪੱਤੀ ਕਿੰਨੀ ਸੋਹਣੀ ਤਰੀਕੇ ਨਾਲ ਫਿਲ ਹੋ ਗਈ ਆ ਤੇ ਬਣੀ ਹੋਈ ਬਹੁਤ ਸੋਹਣੀ ਲੱਗਦੀ ਹੈ ਤੇ ਬਹੁਤ ਛੇਤੀ ਬਣ ਜਾਂਦੀ ਆ। ਤੁਸੀਂ ਕੁਛ ਕੁ ਟਾਂਕੇ ਸਿੱਖ ਕੇ ਸੂਟਾਂ ਨੂੰ ਸੋਹਣੇ ਤਰੀਕੇ ਨਾਲ ਕਢਾਈ ਕਰ ਸਕਦੇ ਹੋ। ਠੀਕ ਹੈ ਜੀ। ਅੱਜ ਜਿਹੜੀ ਦੂਜੀ ਪੱਤੀ ਆ, ਇਹ ਵੀ ਭਰਨੀ ਬਹੁਤ ਹੀ ਸੌਖੀ ਆ ਤੇ ਇਹ ਭਰੀ ਹੋਈ ਬਹੁਤ ਸੋਹਣੀ ਲੱਗਦੀ ਆ। ਸੂਟ ਬਹੁਤ ਸੋਹਣੇ ਲੱਗਦੇ ਨੇ ਇੱਦਾਂ ਹੱਥ ਦੀ ਕਢਾਈ ਨਾਲ ਕੱਢੇ ਹੋਏ। ਤੇ ਦੇਖੋ ਤੁਸੀਂ ਵੀਡੀਓ ਦੇ ਵਿੱਚ ਪੱਤੀਆਂ ਕਿਸ ਹਿਸਾਬ ਨਾਲ ਬਣਦੀਆਂ ਨੇ, ਧਿਆਨ ਨਾਲ ਦੇਖ ਕੇ ਬੜੀ ਆਸਾਨੀ ਨਾਲ ਤੁਸੀਂ ਹੈਂਡ ਵਰਕ ਸਿੱਖ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਦੇਖੋ ਜੀ, ਇਹ ਵੀ ਪੱਤੀ ਸਾਡੀ ਬਣ ਕੇ ਤਿਆਰ ਆ। ਦੇਖੋ ਕਿੰਨੀ ਸੋਹਣੀ ਲੱਗਦੀ ਆ ਤੇ ਦੋਨੇ ਪੱਤੀਆਂ ਬਹੁਤ ਸੋਹਣੀਆਂ ਬਣੀਆਂ ਨੇ। ਹੁਣ ਜਿਹੜੀ ਤੀਜੀ ਪੱਤੀ ਆ, ਉਹ ਵੀ ਤੁਸੀਂ ਦੇਖ ਲਓ ਕਿੰਨੀ ਸੌਖੀ ਆ ਭਰਨੀ। ਜਿਹੜਾ ਇਹ ਪੱਤੀ ਭਰ ਰਹੇ ਆਪਾਂ, ਇਹਨੂੰ ਫਿਸ਼ ਟਾਂਕਾ ਕਿਹਾ ਜਾਂਦਾ ਹੈ ਤੇ ਇਹ ਵੀ ਜਿਹੜਾ ਟਾਂਕਾ ਆਪਾਂ ਡੰਡੀਆਂ ਵਿੱਚ ਵੀ ਭਰ ਸਕਦੇ ਹਾਂ। ਠੀਕ ਹੈ ਜੀ। ਇਹ ਬਹੁਤ ਸੋਹਣਾ ਟਾਂਕਾ ਬਣਦਾ ਤੇ ਬਹੁਤ ਛੇਤੀ ਬਣਦਾ ਤੇ ਬਹੁਤ ਸਫਾਈ ਨਾਲ ਬਣਦਾ, ਫਿਨਿਸ਼ਿੰਗ ਬਹੁਤ ਆਉਂਦੀ ਆ ਇਸ ਟਾਂਕੇ ਦੀ। ਦੇਖੋ ਕਿੰਨਾ ਸੋਹਣਾ ਬਣ ਗਿਆ ਤੇ ਬਹੁਤ ਛੇਤੀ ਪੱਤੀ ਹੈ ਜਿਹੜੀ ਬਣ ਗਈ। ਇਹ ਆਪਣੀ ਤੀਜੇ ਤਰੀਕੇ ਨਾਲ ਭਰੀ ਆਪਾਂ ਇਹ ਪੱਤੀ। ਤੁਸੀਂ ਜਿਹੜਾ ਵੀ ਤੁਹਾਨੂੰ ਟਾਂਕਾ ਈਜ਼ੀ ਲੱਗਦਾ, ਜਿਹੜਾ ਵੀ ਮਤਲਬ ਸੌਖਾ ਲੱਗਦਾ, ਜਿਸ ਹਿਸਾਬ ਨਾਲ ਪੱਤੀ ਭਰਨਾ, ਤੁਸੀਂ ਉਸ ਤਰੀਕੇ ਨਾਲ ਪੱਤੀ ਨੂੰ ਭਰ ਸਕਦੇ ਹੋ। ਦੇਖੋ ਕਿੰਨੀ ਸੋਹਣੀ ਪੱਤੀ ਬਣੀ ਤੇ ਬਹੁਤ ਜਲਦੀ ਬਣ ਗਈ। ਹੁਣ ਦੇਖੋ ਤੁਸੀਂ ਇਹਦੇ ਉੱਤੇ ਆਲੇ ਦੁਆਲੇ ਬੈਕ ਟਾਂਕਾ ਬਣਾਉਣਾ ਬਣਾ ਸਕਦੇ ਹੋ, ਹਨਾ। ਬੈਕ ਟਾਂਕਾ ਜਦੋਂ ਬਣ ਜਾਂਦਾ, ਪੱਤੀ ਦੀ ਬਹੁਤ ਵਧੀਆ ਫਿਨਿਸ਼ਿੰਗ ਜਿਹੀ ਆ ਜਾਂਦੀ ਆ, ਪਰ ਆਪਾਂ ਨਹੀਂ ਬਣਾਇਆ। ਹੁਣ ਅਗਲੀ ਪੱਤੀ ਆਪਣੀ ਹੈਗੀ ਆ, ਦੇਖੋ ਇਹਨੂੰ ਆਪਾਂ ਆਲੇ ਦੁਆਲਿਓਂ ਚੱਕ ਕੇ ਧਾਗਾ ਲਾਈਨਾਂ ਬਣਾ ਲੈਣੀਆਂ ਨੇ ਤੇ ਉਹ ਤੋਂ ਬਾਅਦ ਆਪਾਂ ਇਹਨਾਂ ਨੂੰ ਟਾਂਕਿਆਂ ਦੇ ਨਾਲ ਫਿਲ ਕਰ ਦੇਣਾ। ਜਿਵੇਂ ਦੇਖੋ ਬੜੇ ਸੌਖੇ ਤਰੀਕੇ ਨਾਲ ਭਰੀਆਂ ਜਾਂਦੀਆਂ ਨੇ। ਜਿਹੜੀ ਇਹ ਪੱਤੀ ਭਰਨੀ ਆ, ਇਹ ਬੜੀ ਸੋਹਣੀ ਲੱਗਦੀ ਆ, ਮੋਟੀ ਮੋਟੀ ਭਰੀ ਜਾਂਦੀ ਆ ਤੇ ਇਹ ਵੀ ਬਹੁਤ ਛੇਤੀ ਭਰ ਹੋ ਜਾਂਦੀ ਆ। ਇਹਨਾਂ ਪੱਤੀਆਂ ਨੂੰ ਤੁਸੀਂ ਭਰ ਕੇ ਸੂਟ ਨੂੰ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ।
ਦੇਖੋ, ਇਹ ਵੀ ਆਪਣੀ ਪੱਤੀ ਭਰੀ ਗਈ ਤੇ ਹੁਣ ਜਿਹੜੀ ਨੈਕਸਟ ਪੱਤੀ ਆ, ਇਹ ਵੀ ਭਰਨੀ ਬਹੁਤ ਸੌਖੀ ਆ। ਇਹ ਸਿਰਫ ਆਪਾਂ ਟੇਢੇ ਟੇਢੇ ਟਾਂਕੇ ਚੱਕਣੇ ਹੁੰਦੇ ਆ। ਤੁਹਾਨੂੰ ਕਿਹੜੀ ਪੱਤੀ ਸਭ ਤੋਂ ਵਧੀਆ ਲੱਗੀ ਤੇ ਸੌਖੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਤੋਂ ਬਾਅਦ ਜਿਹੜੀ ਆਪਾਂ ਵੀਡੀਓ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਆਪਾਂ ਫੁੱਲ ਭਰਨੇ ਦੱਸਾਂਗੇ। ਦੇਖੋ, ਆਪਾਂ ਲਾਈਨਾਂ ਵਿੱਚ ਵੀ ਟਾਂਕੇ ਬਣਾਉਣੇ ਸਿੱਖ ਲਏ ਆ ਤੇ ਪੱਤੀਆਂ ਵੀ ਆਪਾਂ ਭਰਨੀਆਂ ਸਿੱਖ ਲਈਆਂ ਨੇ। ਇਸ ਤੋਂ ਬਾਅਦ ਫੁੱਲ ਕਿਵੇਂ ਭਰਨੇ ਆ ਉਹ ਦੱਸਾਂਗੇ। ਤੁਸੀਂ ਜਿਹੜੀ ਵੀ ਤੁਹਾਨੂੰ ਪੱਤੀ ਸੌਖੀ ਲੱਗਦੀ ਹੈ ਭਰਨੀ, ਜਿਹੜਾ ਵੀ ਲਾਈਨਾਂ ਵਿੱਚ ਟਾਂਕਾ ਭਰਨਾ ਸੌਖਾ ਲੱਗਦਾ, ਉਹ ਟਾਂਕਿਆਂ ਨੂੰ ਯੂਜ਼ ਕਰਕੇ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਆਪਣਾ ਸੂਟ ਤਿਆਰ ਕਰ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗੇ ਕੋਈ ਵੀ ਡਿਜ਼ਾਈਨ। ਤੇ ਕੋਈ ਕਢਾਈ ਦੇ ਵਿੱਚ ਹੁੰਦਾ ਕੀ ਆ, ਆਪਾਂ ਟੇਸ ਕਰਾਉਂਦੇ ਹਾਂ, ਉਹਦੇ ਵਿੱਚ ਫੁੱਲ ਹੁੰਦੇ ਆ, ਡੰਡੀਆਂ ਹੁੰਦੀਆਂ ਨੇ ਤੇ ਪੱਤੀਆਂ ਹੁੰਦੀਆਂ ਨੇ। ਜਦੋਂ ਸਾਨੂੰ ਡੰਡੀਆਂ ਵਿੱਚ ਟਾਂਕੇ ਭਰਨੇ ਆ ਗਏ, ਲਾਈਨਾਂ ਵਿੱਚ ਭਰਨੇ ਆ ਗਏ, ਠੀਕ ਆ, ਤੇ ਪੱਤੀਆਂ ਵਿੱਚ ਪੱਤੀਆਂ ਭਰਨੀਆਂ ਆ ਗਈਆਂ, ਫੁੱਲ ਫਿਲ ਕਰਨੇ ਆ ਗਏ, ਤੇ ਫਿਰ ਆਪਾਂ ਸੂਟ ਬੜੇ ਆਸਾਨੀ ਨਾਲ ਤਿਆਰ ਕਰ ਸਕਦੇ ਆ, ਬੜੀ ਸੌਖੀ। ਮਤਲਬ ਤਿੰਨ ਚੀਜ਼ਾਂ ਸਾਨੂੰ ਕਰਨੀਆਂ ਆਉਣੀਆਂ ਚਾਹੀਦੀਆਂ ਨੇ। ਤਿੰਨ ਚੀਜ਼ਾਂ ਆ ਗਈਆਂ ਤਾਂ ਅਸੀਂ ਸੋਹਣੇ ਤਰੀਕੇ ਨਾਲ ਕਢਾਈ ਪੂਰੀ ਕਰ ਸਕਦੇ ਹਾਂ। ਕਿਉਂਕਿ ਫੁੱਲਾਂ ਦੇ ਵਿੱਚ ਟੇਸਾਂ ਵਿੱਚ ਤੁਸੀਂ ਦੇਖਿਆ ਹੋਊਗਾ ਆਮ ਕੀ ਹੁੰਦਾ, ਇੱਕ ਫੁੱਲ ਹੁੰਦੇ ਨੇ, ਪੱਤੀਆਂ ਹੁੰਦੀਆਂ ਨੇ ਜਾਂ ਲਾਈਨਾਂ ਹੁੰਦੀਆਂ ਨੇ ਜਾਂ ਡੰਡੀਆਂ ਹੁੰਦੀਆਂ ਨੇ, ਕਿਸੇ ਵੀ ਤਰ੍ਹਾਂ ਨਾ ਸਿੱਧੀਆਂ ਲਾਈਨਾਂ ਹੁੰਦੀਆਂ ਨੇ। ਉਹਨਾਂ ਵਿੱਚ ਕਿਹੜੇ ਟਾਂਕੇ ਭਰਨੇ ਆ ਲਾਈਨਾਂ ਵਿੱਚ, ਉਹ ਆਪਾਂ ਪਿਛਲੀ ਵੀਡੀਓ 'ਚ ਦੱਸਤਾ। ਪੱਤੀਆਂ ਕਿਵੇਂ ਭਰਨੀਆਂ ਨੇ ਉਹ ਆਪਾਂ ਇਸ ਵੀਡੀਓ 'ਚ ਦੱਸਤਾ। ਪੱਤੀਆਂ ਦੇਖੋ 7 ਤਰ੍ਹਾਂ ਦੀਆਂ ਭਰਨੀਆਂ ਤੁਹਾਨੂੰ ਇਹ ਵੀਡੀਓ ਦੇਖ ਕੇ ਆ ਜਾਣਗੀਆਂ। ਉਸ ਤੋਂ ਬਾਅਦ ਫੁੱਲ ਕਿਵੇਂ ਭਰਨੇ ਉਹ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦੱਸ ਦਾਂਗੇ। ਤੁਸੀਂ 2-3 ਵੀਡੀਓ ਦੇਖ ਕੇ ਹੀ ਕਢਾਈ ਕਰਨੀ ਸਿੱਖ ਸਕਦੇ ਹੋ। ਬਾਕੀ ਮੇਨ ਗੱਲ ਹੁੰਦੀ ਆ ਪ੍ਰੈਕਟਿਸ ਦੀ, ਜਿੰਨੀ ਜ਼ਿਆਦਾ ਤੁਸੀਂ ਪ੍ਰੈਕਟਿਸ ਕਰੋਗੇ ਉਨੀ ਜ਼ਿਆਦਾ ਸਫਾਈ ਆਊਗੀ। ਜਿਹੜਾ ਇਸ ਪੱਤੀ ਵਿੱਚ ਆਪਾਂ ਟਾਂਕਾ ਭਰਦੇ ਹਾਂ ਉਹ ਹੈਗਾ ਜੀ ਕ੍ਰੋਸ ਟਾਂਕਾ। ਇਹਦੇ ਨਾਲ ਵਿੱਚ ਮਤਲਬ ਪੱਤੀ ਐਸੇ ਹਿਸਾਬ ਨਾਲ ਬਣ ਜਾਣੀ ਹੈ, ਇੱਦਾਂ ਲੱਗਣਾ ਵੀ ਜਿਵੇਂ ਨਾ ਡੱਬੀਆਂ ਦੇ ਨਾਲ ਪੱਤੀ ਭਰੀ ਹੁੰਦੀ ਆ। ਇਹਦੇ ਵਿੱਚ ਡੱਬੀਆਂ ਜਿਹੀਆਂ ਬਣ ਜਾਣੀਆਂ ਨੇ। ਆਪਾਂ ਜਿਹੜੀ ਪੱਤੀ ਭਰੀ ਆ ਇਹ ਕ੍ਰੋਸ ਟਾਂਕੇ ਬਣਾ ਬਣਾ ਕੇ ਭਰੀ ਆ, ਤੇ ਉਸ ਤੋਂ ਬਾਅਦ ਚੱਕ ਦੱਬ ਕਰਕੇ ਇਹਨੂੰ ਥੋੜ੍ਹਾ ਜਿਹਾ ਟਾਂਕੇ ਨੂੰ ਦਬਾਤਾ ਤਾਂ ਕਿ ਇਹ ਕਿਸੇ ਵੀ ਚੀਜ਼ ਵਿੱਚ ਅੜਨ ਨਾ ਤੇ ਦਬ ਜਾਣਾ। ਦੇਖੋ, ਇਹਦੇ ਵਿੱਚ ਨਾ ਛੋਟੀਆਂ ਛੋਟੀਆਂ ਡੱਬੀਆਂ ਜਿਹੀ ਬਣ ਗਈਆਂ ਤੇ ਇਹ ਪੱਤੀ ਭਰੀ ਹੋਈ ਵੀ ਬਹੁਤ ਸੋਹਣੀ ਲੱਗਦੀ ਆ।
ਤੇ ਆਸਾਨੀ ਨਾਲ ਭਰੀ ਗਈ। ਦੇਖੋ ਕਿੰਨੀ ਸੋਹਣੀ ਲੱਗਦੀ ਆ ਪੱਤੀ। ਤੇ ਛੋਟੀ ਛੋਟੀਆਂ ਦੇ ਵਿੱਚ ਡੱਬੀਆਂ ਜਿਹੀਆਂ ਬਣ ਗਈਆਂ ਤੇ ਲਾਈਨਾਂ ਜਿਹੀਆਂ ਬਣ ਗਈਆਂ, ਠੀਕ ਆ, ਅਲੱਗ ਜਿਹੀ ਪੱਤੀ ਬਣ ਗਈ, ਸੋਹਣੀ ਬਹੁਤ ਲੱਗਦੀ ਆ ਬਣੀ ਹੋਈ। ਹੁਣ ਜਿਹੜੀ ਇਹ ਪੱਤੀ ਆ, ਇਹ ਵੀ ਬਣਾਉਣੀ ਬਹੁਤ ਆਸਾਨ ਆ ਤੇ ਬਹੁਤ ਛੇਤੀ ਫਿਲ ਹੁੰਦੀ ਆ ਵੀ। ਤੇ ਆਪਾਂ ਉੱਪਰੋਂ ਨੁੱਕਰ 'ਚ ਧਾਗਾ ਕੱਢ ਲਿਆ ਤੇ ਇੱਕ ਲਾਈਨ ਬਣਾ ਲਈ। ਉਸ ਤੋਂ ਬਾਅਦ ਆਪਾਂ ਜਿਹੜੀ ਆਲੇ ਦੁਆਲੇ ਵਾਲੀ ਆ ਤੇ ਉਹ ਤੋਂ ਚੱਕਣਾ ਤੇ ਧਾਗੇ ਨੂੰ ਵਿੱਚ ਰੱਖ ਕੇ ਉਹਨੂੰ ਦਬਾ ਦੇਣਾ। ਜਿੱਥੇ ਆਪਾਂ ਪਹਿਲਾਂ ਟਾਂਕਾ ਕੱਢਿਆ ਸੀ ਨਾ, ਉੱਥੋਂ ਕੱਢ ਕੇ ਦੇਖੋ। ਹੁਣ ਇਹ ਜਿਹੜੀ ਪੱਤੀ ਆ, ਇਹ ਇੱਕ ਵਾਰ 'ਚ ਦੋਨਾਂ ਪਾਸਿਓਂ ਫਿਲ ਹੋ ਰਹੀ ਆ। ਬਾਕੀ ਪੱਤੀਆਂ ਸੀਗੀਆਂ, ਪਹਿਲਾਂ ਆਪਾਂ ਇੱਕ ਪਾਸਿਓਂ ਫਿਲ ਕਰਦੇ ਸੀ, ਫਿਰ ਦੂਜੇ ਪਾਸਿਓਂ, ਹਨਾ। ਇਹ ਵੀ ਕੁਝ ਫਿਸ਼ ਟਾਂਕੇ ਦੀ ਤਰ੍ਹਾਂ ਹੀ ਆ, ਪਰ ਇਹ ਆਪਾਂ ਜਿਹੜਾ ਟਾਂਕਾ ਹੈ, ਜੋ ਸੂਈ ਕੱਢਣੀ, ਉੱਪਰੋਂ ਨੀਚੇ ਲੈ ਕੇ ਜਾਣੀ, ਵਿਚਕਾਰ ਕੱਢਣੀ ਆ। ਦੇਖੋ, ਫਿਰ ਉਸ ਟਾਂਕੇ ਨੂੰ ਦਬਾ ਦੇਣਾ। ਦੇਖੋ, ਇੱਧਰੋਂ ਚੱਕਣਾ ਤੇ ਫਿਰ ਦੂਸਰੇ ਥੱਲੇ ਲੈ ਕੇ ਜਾਣਾ ਇਹਨੂੰ, ਜਿਹੜੀ ਧਾਗਾ ਉਹਨੂੰ ਵਿਚਕਾਰ ਕਰਕੇ ਫਿਰ ਇਹਨੂੰ ਦਬਾ ਦੇਣਾ। ਦੇਖੋ, ਇੱਦਾਂ ਕਰਦੇ ਕਰਦੇ ਆਪਾਂ ਪੱਤੀ ਪੂਰੀ ਤਿਆਰ ਕਰ ਲੈਣੀ ਆ। ਦੇਖੋ, ਆਪਣੀ ਇਹ ਪੱਤੀ ਆ ਕਿੰਨੀ ਸੋਹਣੀ ਤਿਆਰ ਹੋ ਗਈ ਆ ਤੇ ਬਹੁਤ ਛੇਤੀ ਭਰੀ ਗਈ ਆ। ਉਹ ਲਾਈਨਾਂ ਜਿਹੀਆਂ ਲੱਗ ਗਈਆਂ ਹੋਈਆਂ ਨੇ ਇਹਦੇ 'ਚ, ਦੇਖੋ ਕਿੰਨੀ ਸੋਹਣੀ ਲੱਗਦੀ ਆ। ਠੀਕ ਹੈ ਜੀ। ਹੁਣ ਆਪਾਂ 7 ਤਰ੍ਹਾਂ ਦੀਆਂ ਜਿਹੜੀਆਂ ਇਹ ਪੱਤੀਆਂ ਨੇ ਭਰ ਲਈਆਂ। ਤੇ ਜਿਹੜੀ ਇਹ ਪੱਤੀ ਆਪਾਂ ਇਹਦੇ ਨੂੰ ਮਤਲਬ ਆਲੇ ਦੁਆਲੇ ਆਪਾਂ ਬੈਕ ਟਾਂਕਾ ਬਣਾਤਾ। ਬੈਕ ਟਾਂਕਾ ਬਣਾਉਣ ਨਾਲ ਇਹਦੇ ਆਲੇ ਦੁਆਲੇ ਰਾਊਂਡ ਬਣ ਗਿਆ ਇੱਕ, ਤੇ ਰਾਊਂਡ ਜਿਹਾ ਬਣਨ ਨਾਲ ਇਹ ਪੱਤੀ ਹੋਰ ਵੀ ਸੋਹਣੀ ਲੱਗ ਸਕਦੀ ਹੈ। ਠੀਕ ਹੈ ਜੀ। ਮੈਂ ਆਪਣੀਆਂ 6-7 ਪੱਤੀਆਂ ਨੇ ਜਿਹੜੀਆਂ ਬਣ ਕੇ ਤਿਆਰ ਨੇ। ਤੁਸੀਂ ਇਹਨਾਂ ਨੂੰ ਸਿੱਖ ਕੇ ਬੜੀ ਆਸਾਨੀ ਨਾਲ ਸੂਟ ਤੇ ਕਢਾਈ ਕਰ ਸਕਦੇ ਹੋ। ਵੀਡੀਓ।